ਪੀਐਸਪੀਸੀਐਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਕਿਸਾਨੀ ਮੰਗਾਂ ਪੂਰੀਆਂ ਕਰੋ, ਕਿਸਾਨੀ ਮੰਗਾਂ ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੀਐਸਪੀਸੀਐਲ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Bnn twenty four News। ਮੈਂ ਤੁਹਾਨੂੰ ਦੱਸਦਾ ਕਿ ਅੱਜ ਅਸੀਂ ਪਹੁੰਚੇ ਹਾਂ ਐਕਸੀਅਨ ਦਫ਼ਤਰ ਦੇ ਬਾਹਰ, ਜਿੱਥੇ ਪਿੰਡ ਬੇਗੋਵਾਲ, ਰਾਮਪੁਰ, ਕਟਾਣਾ ਸਾਹਿਬ ਤੇ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਜਾ ਰਿਹਾ। ਇਲਜ਼ਾਮ ਲੱਗਿਆ ਕਿ ਨਿਰਵਿਘਨ ਬਿਜਲੀ ਨਹੀਂ ਆ ਰਹੀ, ਪੰਜਾਬ ਸਰਕਾਰ ਵੱਲੋਂ ਕੀਤੇ ਦਾਅਵੇ ਫੇਲ ਹੁੰਦੇ ਨਜ਼ਰ ਆ ਰਹੇ ਨੇ। ਕਿਸਾਨ ਜਥੇਬੰਦੀ ਦੇ ਨਾਲ ਮਿਲ ਕੇ ਐਕਸੀਅਨ ਸਾਹਿਬ ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਜਿੰਨੀ ਦੇਰ ਉੱਚ ਅਧਿਕਾਰੀ ਗੱਲ ਨਹੀਂ ਕਰਦੇ ਆ ਕੇ, ਉਨੀ ਦੇਰ ਧਰਨਾ ਜਾਰੀ ਰਹੇਗਾ। ਉੱਥੇ ਹੀ ਕਿਸਾਨ ਜਥੇਬੰਦੀਆਂ ਨੇ ਇਹ ਵੀ ਕਿਹਾ ਕਿ ਜੇ ਗੱਲ ਨਾ ਮੁੱਕੀ ਤਾਂ ਹੋ ਸਕਦਾ ਰੋਡ ਤੱਕ ਜਾਮ ਕੀਤੀ ਜਾਵੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਿਸਾਨ ਜਥੇਬੰਦੀਆਂ ਤੇ ਪਿੰਡ ਵਾਸੀ ਧਰਨਾ ਦੇ ਰਹੇ ਨੇ, ਰੋਸ ਪ੍ਰਦਰਸ਼ਨ ਕਰ ਰਹੇ ਨੇ। ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਚੱਲ ਰਿਹਾ। ਉੱਥੇ ਹੀ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਹਾਲੇ ਕੋਈ ਵੀ ਨਹੀਂ ਪੁੱਜਿਆ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਹ ਧਰਨਾ ਕਿੰਨਾ ਜਾਰੀ ਰਹਿੰਦਾ। ਤੁਹਾਡਾ
ਮੇਰਾ ਨਾਮ ਸੁਖਬੀਰ ਸਿੰਘ ਹੈ ਜੀ।
ਸੁਖਬੀਰ ਜੀ, ਧਰਨਾ ਲਾਈ ਬੈਠੇ ਹੋ ਬਿਜਲੀ ਗ੍ਰਿਡ ਦੇ ਬਾਹਰ, ਇੱਥੇ ਦਫ਼ਤਰ ਐਕਸੀਅਨ ਸਾਹਿਬ ਦੇ, ਕੀ ਮਾਮਲਾ ਜੀ?
ਇਹ ਐਕਸੀਅਨ ਸਾਹਿਬ ਨੂੰ ਜੀ ਚਾਰ ਪੰਜ ਦਿਨ ਹੋ ਗਏ, ਪਹਿਲਾਂ ਵੀ ਮਿਲ ਕੇ ਗਏ ਨੇ ਜੀ। ਆਪਣੇ ਨੁਮਾਇੰਦੇ ਵੀ ਸੀਗੇ, ਕਿਸਾਨ ਯੂਨੀਅਨ ਦੇ ਨੁਮਾਇੰਦੇ ਵੀ ਸੀਗੇ, ਪਿੰਡ ਦੇ ਵਿੱਚੋਂ ਵੀ ਮ- ਅ, ਪਤਵੰਤੇ ਆਏ ਸੀਗੇ ਤੇ ਸਾਨੂੰ ਇਹਨਾਂ ਨੇ ਤਕਰੀਬਨ ਕਿਹਾ ਸੀਗਾ ਵੀ ਤੁਹਾਡੀ ਲਾਈਟ ਸਹੀ ਹੋ ਜੂ ਜੀ। ਤੇ ਭਗਵੰਤ ਮਾਨ ਸਾਹਿਬ ਸਰਕਾਰ ਤਾਂ ਕਹਿ ਰਹੀ ਆ ਅਸੀਂ ਲਾਈਟ ਵਾਧੂ ਦੇ ਰਹੇ ਆ ਜਾਂ ਅੱਠ ਘੰਟੇ ਲਾਈਟ ਪੂਰੀ ਆ ਰਹੀ ਆ, ਪਰ ਸਾਡਾ ਖਹਿਰਾ ਫੀਡਰ ਤੇ ਰਾਮਪੁਰ ਫੀਡਰ ਇਹਨਾਂ ਵਿੱਚ ਕੱਟ ਲਾ ਲੂ ਕੇ ਜੀ ਸਾਰੀ ਪੰਜ ਘੰਟੇ ਸਾਢੇ ਚਾਰ ਘੰਟੇ ਲਾਈਟ ਆ ਰਹੀ ਆ। ਜੇ ਫਾਲਟ ਪੈ ਗਿਆ ਤਾਂ ਉਹਦੀ ਕੋਈ ਬਾਅਦ ਦੇ ਵਿੱਚ ਕੋਈ ਸਾਨੂੰ ਰਿਕਵਰੀ ਨਹੀਂ ਦਿੰਦੇ ਵੀ ਹਾਂ ਵੀ ਬਾਅਦ ਵਿੱਚ ਲਾਈਟ ਦੇ ਦਿੰਦੇ।
ਗੱਲ ਕਰਦੇ ਜੀ, ਜਿਸ ਤਰ੍ਹਾਂ ਅੱਜ ਤੁਸੀਂ ਧਰਨਾ ਦਿੱਤਾ, ਗੇਟ ਬੰਦ ਕਰਤਾ, ਤਾਰ ਨਾਲ ਬੰਦ ਕੀਤਾ ਹੋਇਆ ਤੁਹਾਡਾ ਗੇਟ, ਕੀ ਇਸ ਤੋਂ ਪਹਿਲਾਂ ਅਧਿਕਾਰੀਆਂ ਨਾਲ ਮਿਲੇ, ਗੱਲਬਾਤ ਕੀਤੀ?
ਹਾਂਜੀ, ਹਾਂਜੀ। ਪਹਿਲਾਂ ਮਿਲੇ ਹਾਂ ਜੀ, ਪਹਿਲਾਂ ਮਿਲ ਕੇ ਗਏ ਹਾਂ ਚਾਰ ਦਿਨ ਪਹਿਲਾਂ ਜੀ। ਅਸੀਂ ਆਪਦਾ ਮੰਗ ਪੱਤਰ ਵੀ ਦੇ ਕੇ ਗਏ ਹਾਂ, ਕਿਸਾਨ ਯੂਨੀਅਨ ਦੇ ਨੁਮਾਇੰਦੇ ਵੀ ਆਏ ਸੀਗੇ ਜੀ, ਸਾਰੇ ਆ ਕੇ ਗੱਲਬਾਤ ਕਰਕੇ ਗਏ ਆ ਜੀ। ਸਾਨੂੰ ਪੂਰਾ ਇਹਨਾਂ ਨੇ ਅਮ, ਭਰੋਸਾ ਦਿੱਤਾ ਸੀਗਾ ਵੀ ਤੁਹਾਡੀ ਇੱਕ ਦੋ ਦਿਨਾਂ ਦੇ ਵਿੱਚ ਲਾਈਟ ਸਹੀ ਕਰ ਦਾਂਗੇ, ਪਰ ਅੱਜ ਤਕਰੀਬਨ ਪੰਜ ਦਿਨ ਹੋ ਗਏ, ਛੇ ਦਿਨ, ਲਾਈਟ ਦਾ ਬੜਾ ਮੰਦਾ ਹਾਲ ਆ ਜੀ।
ਨਹੀਂ, ਤੁਹਾਡੇ ਨਾਲ ਅੱਜ ਇਸ ਮਤਲਬ ਕਿਸਾਨ ਜਥੇਬੰਦੀਆਂ ਤੋਂ ਇਲਾਵਾ ਕਿਹੜੇ ਕਿਹੜੇ ਪਿੰਡ ਦੇ ਲੋਕ ਸ਼ਾਮਲ ਹੋਏ ਨੇ ਜੀ ਧਰਨੇ 'ਚ?
ਸਾਡੇ ਨਾਲ ਜੀ ਕਟਾਣਾ ਸਾਹਿਬ ਦੇ ਨੇ ਜੀ, ਜਿਹੜੇ ਅ, ਖਹਿਰਾ ਫੀਡਰ ਦੇ ਉੱਤੇ ਕਟਾਣਾ ਬੇਗੋਵਾਲ ਪੈਂਦਾ ਜੀ, ਮਦੂਦਾਂ ਪੈਂਦਾ, ਇਹ ਸਾਰੇ ਪੈ- ਸਾਡੇ ਨਾਲ ਅ, ਜ਼ਿਮੀਂਦਾਰ ਭਰਾ ਸਾਡੇ ਨਾਲ ਆਏ ਨੇ ਜੀ। ਸਾਰਿਆਂ ਨੂੰ ਪਰੇਸ਼ਾਨੀ ਹੈ ਜੀ ਇਸ ਚੀਜ਼ ਦੀ, ਬਹੁਤ ਜ਼ਿਆਦਾ ਲਾਈਟ ਦੀ।
ਕਿੰਨੀ ਦੇਰ ਧਰਨਾ ਤੁਹਾਡਾ ਜਾਰੀ ਰਹੇਗਾ ਜੀ?
ਦੇਖੋ ਜੀ, ਜਿੰਨਾ ਚਿਰ ਸਾਡੇ ਨਾਲ ਆ ਕੇ ਕੋਈ ਜਿਹੜਾ ਇਹਨਾਂ ਦਾ ਉੱਚ ਨੁਮਾਇੰਦਾ ਵਾ ਉਹ ਨਹੀਂ ਗੱਲ ਕਰਦੇ ਜਾਂ ਸਾਨੂੰ ਪੂਰਾ ਐਨ ਪੂਰਾ ਪੱਕਾ ਅ, ਭਰੋਸਾ ਨਹੀਂ ਦਿੱਤਾ ਜਾਂਦਾ, ਅਸੀਂ ਜੀ ਬਿਲਕੁਲ ਇੱਥੇ ਬੈਠੇ ਹਾਂ, ਗੇਟ ਬੰਦ ਕਰ ਦਿੱਤਾ ਇਹਨਾਂ ਦਾ ਦਫ਼ਤਰ ਦਾ। ਜੇ ਸਾਨੂੰ ਲੋੜ ਪਈ ਤਾਂ ਅਸੀਂ ਜਿਹੜਾ ਦੱਖਣੀ ਬਾਈਪਾਸ ਆ ਇਹਨੂੰ ਜਾਮ ਕਰ ਲਾਂਗੇ।
ਗੁਰਜੀਤ ਜੀ, ਕਿਸਾਨ ਜਥੇਬੰਦੀ ਵੱਲੋਂ ਅੱਜ ਧਰਨੇ 'ਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਦੋਰਾਹੇ ਤੋਂ। ਅੱਜ ਜੋ ਤੁਸੀਂ ਦੇਖ ਰਹੇ ਹੋ, ਸਾਡੇ ਕਿਸਾਨ ਵੀਰ ਖੇਤਾਂ ਦੇ ਵਿੱਚ ਕੰਮ ਕਰਨ ਦੀ ਬਜਾਏ ਸਾਨੂੰ ਆ ਦਫ਼ਤਰਾਂ ਦੇ ਚੱਕਰ ਕੱਟਣੇ ਪੈ ਰਹੇ ਨੇ। ਕਾਰਨ ਕੀ ਹੈ? ਸਾਡੀ ਪੁੱਤਾਂ ਵਾਂਗੂ ਫ- ਪਾਲੀ ਹੋਈ ਫਸਲ ਖੇਤਾਂ ਦੇ ਵਿੱਚ ਸੁੱਕਦੀ ਜਾ ਰਹੀ ਹੈ। ਪਿਛਲੇ ਤਕਰੀਬਨ ਜਦੋਂ ਦਾ ਝੋਨਾ ਲੱਗਣਾ ਸ਼ੁਰੂ ਹੋਇਆ, ਪੰਦਰਾਂ ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋਇਆ, ਸਾਡਾ ਜਿਹੜਾ ਰਾਮਪੁਰ ਫੀਡਰ ਆ ਜਾਂ ਖਹਿਰਾ ਫੀਡਰ ਆ, ਇਹਦੇ ਉੱਪਰ ਇੰਨੀ ਵੱਡੀ ਪਰੇਸ਼ਾਨੀ ਹੈ ਵੀ ਤਿੰਨ ਚਾਰ ਘੰਟੇ ਜਾਂ ਪੰਜ ਘੰਟੇ ਤੋਂ ਵੱਧ ਕਦੀ ਲਾਈਟ ਹੀ ਨਹੀਂ ਆਈ। ਉਸ ਦੇ ਸੰਬੰਧ ਦੇ ਵਿੱਚ ਸਾਰੇ ਕਿਸਾਨ ਭਰਾਵਾਂ ਨੇ ਸਾਡਾ ਸੰਪਰਕ ਕੀਤਾ ਵੀ ਸਾਡਾ ਸਾਥ ਦਿਓ, ਅਸੀਂ ਆਪਣੇ ਭਰਾਵਾਂ ਦੇ ਨਾਲ ਤੁਰ ਕੇ ਇੱਥੇ ਆਏ ਆ। ਵੀ ਅ- ਅੱਜ ਇਹ ਦੋ ਤਿੰਨ ਦਿਨ ਪਹਿਲਾਂ ਵੀ ਇਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ, ਉਹਦਾ ਕੋਈ ਹੱਲ ਨਹੀਂ ਹੋਇਆ। ਤਾਂ ਅੱਜ ਅਸੀਂ ਆਉਂਦਿਆਂ ਸਾਰ ਪਹਿਲਾਂ ਇਹਨਾਂ ਦਾ ਦਫ਼ਤਰ ਦਾ ਗੇਟ ਬੰਦ ਕੀਤਾ ਵੀ ਅਸੀਂ ਆਮ ਲੋਕਾਂ ਨੂੰ ਨਹੀਂ ਤੰਗ ਕਰਨਾ। ਪਰ ਜੇ ਹੁਣ ਇਹਨਾਂ ਦਾ ਸਾਡੇ ਉੱਚ ਅਧਿਕਾਰੀ ਕੋਈ ਸਾਡੇ ਨਾਲ ਗੱਲਬਾਤ ਨਹੀਂ ਕਰਦਾ, ਤਾਂ ਅਸੀਂ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਮੇਨ ਜੀਟੀ ਰੋਡ ਬੰਦ ਕਰਨ ਜਾਵਾਂਗੇ।
ਗੁਰਜੀਤ ਜੀ, ਗੱਲ ਕਰਦੇ ਹਾਂ, ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਕਿਸਾਨੀ ਨੂੰ ਨਿਰਵਿਘਨ ਬਿਜਲੀ ਦਿੱਤੀ ਜਾ ਰਹੀ ਹੈ ਤੇ ਤੁਹਾਡੇ ਸਵਾਲ ਨੇ ਜਿਹੜੇ ਉਹ ਦਾਅਵੇ ਦੀ ਹਵਾ ਕੱਢ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੇ ਅ, ਜੇ ਸਾਨੂੰ ਨਿਰਵਿਘਨ ਬਿਜਲੀ ਮਿਲਦੀ ਤਾਂ ਸਾਨੂੰ ਇੱਥੇ ਆਉਣ ਦੀ ਲੋੜ ਕੀ ਪਈ ਸੀ? ਬਿਲਕੁਲ ਕੋਰਾ ਝੂਠ ਆ ਪੰਜਾਬ ਸਰਕਾਰ ਦਾ। ਹਰੇਕ ਪੂਰੇ ਪੰਜਾਬ ਦੇ ਵਿੱਚ ਹਵਾ ਨਿਕਲ ਚੁੱਕੀ ਆ। ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਤੁਹਾਨੂੰ ਇਹੋ ਜਿਹੇ ਰਿਜ਼ਲਟ ਮਿਲਣਗੇ ਪੰਜਾਬ ਦੇ ਵਿੱਚ। ਇਕੱਲਾ ਇਹੀ ਨਹੀਂ ਆਪਣਾ ਰਾ- ਰਾਮਪੁਰ ਜਾਂ ਰਾਜਗੜ੍ਹ ਫੀਡਰ ਨਹੀਂ ਜਾਂ ਆਪਣਾ ਖਹਿਰਾ ਫੀਡਰ ਨਹੀਂ, ਇਹ ਪੂਰੇ ਪੰਜਾਬ ਦੇ ਵਿੱਚ ਇਹੀ ਹਾਲ ਆ। ਕੱਟਾਂ ਦੇ ਕੱਟ ਲਗਾਤਾਰ, ਬ- ਬ- ਆਪਣਾ ਜਿਹੜੀ ਬਿਜਲੀ ਸਪਲਾਈ ਆ, ਉਹਦੇ ਇੰਨੇ ਮਾੜੇ ਹਾਲ ਨੇ ਵੀ ਬ- ਬੇਹੱਦ ਬੱਤਰ ਹੋਏ ਪਏ ਨੇ ਹਾਲਾਤ ਇਹਨਾਂ ਕੋਲੋਂ, ਜਿਹਨੂੰ ਸੰਭਾਲਿਆ ਨਹੀਂ ਜਾ ਰਿਹਾ, ਇਹੋ ਜਿਹੇ ਹਾਲਾਤ ਨੇ। ਇੱਕ ਵਾਰ ਤਾਂ ਕਹਿੰਦੇ ਸੀ ਕੋਲੇ ਸਾਡੇ ਹੋ ਗਏ, ਪ- ਆਪਣਾ ਜਿਹੜੇ ਬਿਜਲੀ ਪਲਾਂਟ ਨੇ ਉਹ ਸਾਡੇ ਹੋ ਗਏ, ਪਰ ਬਿਜਲੀ ਕਿੱਥੇ ਗਈ? ਇਹਦਾ ਮਤਲਬ ਜਾਂ ਤਾਂ ਕੋਈ ਚੋਰ ਮੋਰੀ ਰਾਹੀਂ ਬਿਜਲੀ ਬਾਹਰ ਵੇਚੀ ਵੇਚੀ ਜਾ ਰਹੀ ਹੈ ਜਿਹੜੀ ਕਿਸਾਨਾਂ ਤੱਕ, ਜਾਂ ਆਮ ਤੁਸੀਂ ਹੁਣ ਅ, ਘਰਾਂ ਦੇ ਵਿੱਚ ਵੇਚਦੇ ਹੋ, ਘਰਾਂ ਦੇ ਵਿੱਚ ਕਿੰਨੇ ਕਿੰਨੇ ਕੱਟ ਲੱਗ ਰਹੇ ਨੇ। ਇਕੱਲੇ ਕਿਸਾਨਾਂ ਨੂੰ ਨਹੀਂ, ਹਰੇਕ ਪਾਸੇ ਹੀ ਬੁਰਾ ਹਾਲ ਹੋਇਆ ਪਿਆ ਇਹਨਾਂ ਦਾ।
ਗੁਰਜੀਤ ਜੀ, ਗੱਲ ਕਰਦੇ ਹਾਂ, ਜਿਸ ਤਰ੍ਹਾਂ ਹੁਣੇ ਤੁਸੀਂ ਦੱਸਿਆ, ਤੁਹਾਡੇ ਦੱਸਣ ਅਨੁਸਾਰ ਕਿ ਐਕਸੀਅਨ ਸਾਹਿਬ ਛੁੱਟੀ ਤੇ ਨੇ ਤੇ ਉੱਚ ਅਧਿਕਾਰੀ ਕੋਈ ਹਾਜ਼ਰ ਨਹੀਂ ਹੈ, ਤੇ ਜਿਹੜਾ ਧਰਨਾ ਕਿੰਨਾ ਸਮਾਂ ਜਾਰੀ ਰਹੇਗਾ?
ਦੇਖੋ, ਐਕਸੀਅਨ ਸਾਹਿਬ ਛੁੱਟੀ ਦੇ ਨੇ, ਛੁੱਟੀ ਤੇ ਤਾਂ ਉਹ ਆ ਵੀ ਸਕਦੇ ਨੇ, ਕੋਈ ਆਪਣਾ ਐਡਾ ਮੈਟਰ ਨਹੀਂ ਆ। ਜੇ ਨਹੀਂ ਤਾਂ ਐ- ਐਕਸੀਅਨ ਸਾਹਿਬ ਤੋਂ ਉੱਪਰ ਵਾਲੇ ਕੋਈ ਚੀਫ ਆ ਕੇ ਸਾਡੇ ਨਾਲ ਮਿਲੇ। ਜੇ ਇਹ ਕਿਆ ਗੱਲ ਕਰਨਗੇ ਵੀ ਐਸਡੀਓ ਨੂੰ ਮਿਲਾ ਦਿੰਦੇ ਆ, ਤਾਂ ਅਸੀਂ ਬਿਲਕੁਲ ਕੋਈ ਸਾਡੀ ਸਹਿਮਤੀ ਨਹੀਂ ਹੋਊਗੀ। ਔਰ ਜਿੰਨਾ ਸਿਰ ਚਿਰ ਸਾਨੂੰ ਸਾਡੀ ਸਪਲਾਈ ਚਾਲੂ ਕਰਕੇ ਅੱਠ ਘੰਟੇ ਅ, ਆਪਣਾ ਦਿਨ ਦੀ ਨਹੀਂ ਚਲਾਈ ਜਾਂਦੀ, ਅਸੀਂ ਇੱਥੇ ਨਿਰਵਿਘਨ ਬੈਠੇ ਰਹਾਂਗੇ ਔਰ ਧਰਨਾ ਇਸੇ ਤਰ੍ਹਾਂ ਜਾਰੀ ਰਹੂਗਾ।
ਬਜ਼ੁਰਗੋ, ਕੀ ਨਾਂ ਤੁਹਾਡਾ? ਕੀ ਨਾਂ ਤੁਹਾਡਾ?
ਮੇਰਾ ਨਾਮ ਬਲਰਾਜ ਸਿੰਘ ਹੈ ਜੀ, ਮੈਂ ਸੀਨੀਅਰ ਮੀਤ ਪ੍ਰਧਾਨ ਦੋਰਾਹਾ ਬਲਾਕ।
ਗੱਲ ਕਰਦੇ ਜੀ, ਅੱਜ ਕਿਸਾਨ ਜਥੇਬੰਦੀਆਂ ਤੇ ਪਿੰਡ ਵਾਸੀ ਇਕੱਠੇ ਹੋ ਕੇ ਐਕਸੀਅਨ ਸਾਹਿਬ ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ, ਗੇਟ ਬੰਦ ਕੀਤਾ, ਕੀ ਮਾਮਲਾ ਪੂਰਾ?
ਮਾਮਲਾ ਤਾਂ ਦੇਖੋ ਜੀ, ਅ, ਸਾਡਾ ਬਿਜਲੀ ਦਾ ਮਾਮਲਾ ਵਾ, ਜਿਹੜੀ ਅੱਠ ਘੰਟੇ ਸਰਕਾਰ ਨੇ ਉਦੋਂ ਇਲੈਕਸ਼ਨ ਦੇ ਸਮੇਂ ਅ, ਤੇ ਮੀਡੀਆ 'ਚ ਬੋਲ ਬੋਲ ਕੇ ਕਿ ਨਹੀਂ ਅੱਠ ਘੰਟੇ ਬਿਜਲੀ ਦਿੱਤੀ ਜਾਊ, ਇਹ ਦਿੱਤਾ ਜਾਊਗਾ, ਤੇ ਉਹ ਅੱਜ ਕਿਸਾਨ ਸਿਰਫ ਚਾਰ, ਸਾਢੇ ਚਾਰ ਜਾਂ ਪੰਜ ਘੰਟੇ ਹੀ ਬਿਜਲੀ ਮਿਲ ਰਹੀ ਆ। ਉਹ ਇੱਕ ਕੋਰਾ ਇਹਨਾਂ ਦਾ ਉਹ ਸਟੰਟ ਸੀਗਾ ਸਿਰਫ ਵੋਟਾਂ ਲੈਣ ਲਈ ਜਾਂ ਜੋ ਵੀ ਸੀਗਾ, ਤੇ ਇਸ ਲਈ ਪਰੇਸ਼ਾਨ ਆ ਕਿਸਾਨ ਇੰਨਾ। ਇਹਨਾਂ ਦੇ ਖੇਤ 'ਚ ਅੱਜ ਦਾ ਜੋ ਕੰਮ ਆ ਉਹ ਸਭ ਛੱਡ ਕੇ ਇੱਥੇ ਖੜਾ, ਤੇ ਆ ਜਥੇਬੰਦੀ ਸਾਡੀ ਸਿੱਧੂਪੁਰ ਉਹ ਖੜੀ ਆ, ਜਦ ਕਿ ਸਾਡੀ ਅੱਜ ਡਿਊਟੀ ਉੱਥੇ ਲੱਗੀ ਸੀ, ਅਸੀਂ ਜਾਣਾ ਸੀਗਾ ਅ, ਸ਼ੰਭੂ ਬਾਰਡਰ ਤੇ, ਪਰ ਉਹਨੂੰ ਕੈਂਸਲ ਕਰਕੇ ਪਿੰਡ ਦੇ ਨਾਲ ਖੜੇ ਆ ਪਹਿਲਾਂ।
ਗੱਲ ਕਰਦੇ ਹਾਂ ਜੀ, ਜਿਸ ਤਰ੍ਹਾਂ ਧਰਨਾ ਦੇ ਰਹੇ ਹੋ, ਨਿਰਵਿਘਨ ਬੈਠੇ ਹੋ ਧਰਨੇ ਤੇ, ਪਰ ਜੇ ਕੋਈ ਉੱਚ ਅਧਿਕਾਰੀ ਨਹੀਂ ਆਂਦਾ, ਕੀ ਇਹ ਧਰਨਾ ਇਸ ਤਰ੍ਹਾਂ ਹੀ ਜਾਰੀ ਰਹੇਗਾ?
ਧਰਨਾ ਬਿਲਕੁਲ ਜੀ, ਧਰਨੇ ਦੇਖੋ ਅਸੀਂ ਫਿਰ ਉਖਾੜਦੇ ਨਹੀਂ ਹੁੰਦੇ ਛੇਤੀ, ਜੇ ਗੱਡ ਤੇ ਨਾ ਮੋਰਚੇ। ਸਿੱਧੂਪੁਰ ਦੀ ਇਹੀ ਇੱਕ ਵਿਸ਼ੇਸ਼ਤਾ ਵਾ। ਅਸੀਂ ਬਹੁਤ ਮੌਕਾ ਵੀ ਦਿੰਦੇ ਹਾਂ, ਅਸੀਂ ਇਹਨਾਂ ਨੂੰ ਬਿਲਕੁਲ ਥੋੜ੍ਹਾ ਜਿਹਾ ਮੌਕਾ ਦੇਵਾਂਗੇ ਕਿ ਆ ਕੇ ਸਾਡੇ ਨਾਲ ਗੱਲ ਕਰੋ। ਤੇ ਸਾਨੂੰ ਉਦੋਂ ਵੀ ਉਹਨਾਂ ਨੇ ਕਿਹਾ ਸੀ ਦੋ ਦਿਨਾਂ 'ਚ ਤੁਹਾਡੀ ਸਮੱਸਿਆ ਦਾ ਹੱਲ ਕੀਤਾ ਜਾਊਗਾ, ਤੁਹਾਨੂੰ ਅੱਠ ਘੰਟੇ ਬਿਜਲੀ ਅਸੀਂ ਮੁਹਾਲ ਕਰਾ ਕਰਾ ਦਾਂਗੇ, ਪਰ ਹਜੇ ਤੱਕ ਇਹਨਾਂ ਨੇ ਕੁਝ ਨਹੀਂ ਕੀਤਾ। ਧਰਨਾ ਫਿਰ ਅਸੀਂ ਫਿਰ ਪੱਟਾਂਗੇ ਨਹੀਂ ਜੇ ਲੱਗ ਗੱਡਤਾ ਇੱਕ ਵਾਰ।
ਨਹੀਂ, ਜਿਸ ਤਰ੍ਹਾਂ ਅੱਜ ਧਰਨੇ ਤੇ ਬੈਠੇ ਹੋ, ਮੰਨ ਲਓ ਕੋਈ ਅਧਿਕਾਰੀ, ਉੱਚ ਅਧਿਕਾਰੀ ਤੁਹਾਨੂੰ ਆ ਕੇ ਨਹੀਂ ਮਿਲਦਾ, ਕੀ ਧਰਨਾ ਇਹ ਤੁਹਾਡਾ ਇਦਾਂ ਹੀ ਜਾਰੀ ਰਹੇਗਾ ਜਾਂ ਕੋਈ ਅਗੇਲੀ ਕਾਰਵਾਈ ਵੀ ਹੈ?
ਨਹੀਂ, ਧਰਨਾ ਸਾਡਾ ਜਾਰੀ ਰਹੂਗਾ ਜੀ, ਤੇ ਇਹ ਇਹਦੇ ਲਈ ਦੋਸ਼ੀ ਕਿਸਾਨ ਨਹੀਂ ਹੋਣਗੇ। ਜੇ ਧਰਨਾ ਅੱਗੇ ਲੰਬਾ ਚੱਲਦਾ, ਇਹਦੇ ਇਹਦੇ ਲਈ ਦੋਸ਼ੀ ਇਹ ਪੀਐਸ ਪੀਸੀਐਲ ਵਾਲੇ ਹੋਣਗੇ, ਕਿਉਂਕਿ ਇਹਨਾਂ ਨੂੰ ਅਸੀਂ ਸਮੇਂ ਬਹੁਤ ਦਿੱਤਾ। ਇਹ ਅਗਲਾ ਜੋ ਵੀ ਰੋਡ ਜਾਮ ਹੁੰਦਾ ਜਾਂ ਇਹਨਾਂ ਦਾ ਆਫਿਸ ਬੰਦ ਹੁੰਦਾ ਜਾਂ ਜੋ ਵੀ ਹੁੰਦਾ, ਉਹਦੇ ਲਈ ਇਹ ਦੋਸ਼ੀ ਅਸੀਂ ਨਹੀਂ ਹੋਵਾਂਗੇ, ਦੋਸ਼ੀ ਇਹ ਹੋਣਗੇ। ਹੁਣ ਤੁਹਾਨੂੰ ਪਹਿਲਾਂ ਦੱਸ ਦਿੱਤਾ ਹੈ, ਉਹਨਾਂ ਕੋਲ ਮੌਕਾ ਇਸ 'ਚ ਧਰਨੇ ਨੂੰ ਚੱਕਣ ਦਾ, ਇਹਨੂੰ ਹਟਾਉਣ ਦਾ, ਇਹਨਾਂ ਦੀ ਸਮੱਸਿਆਵਾਂ ਸਾਡੀਆਂ ਹੱਲ ਕਰਨ ਦਾ ਮੌਕਾ ਉਹਨਾਂ ਕੋਲ।
ਐਸਡੀਓ ਸਾਹਿਬ, ਅੱਜ ਬਿਜਲੀ ਗ੍ਰਿਡ ਤੇ ਕਹਿ ਲਈਏ ਜਾਂ ਐਕਸੀਅਨ ਸਾਹਿਬ ਦੇ ਦਫ਼ਤਰ ਦੇ ਬਾਹਰ ਕਿਸਾਨ ਜਥੇਬੰਦੀਆਂ ਵੱਲੋਂ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਵੱਲੋਂ ਧਰਨਾ ਦਿੱਤਾ ਗਿਆ, ਰੋਸ ਪ੍ਰਦਰਸ਼ਨ ਵੀ ਕੀਤਾ, ਉੱਥੇ ਹੀ ਤਾਲਾ ਵੀ ਲਾ ਦਿੱਤਾ ਗੇਟ ਨੂੰ, ਕੀ ਕਹਿਣਾ ਚਾਹੋਗੇ?
ਇਹ ਮੇਨ ਜਿਹੜਾ ਧਰਨਾ ਸੀ, ਇਹ ਹੈਗਾ ਦੋ ਘੰਟੇ ਪਾਵਰ ਸਪਲਾਈ ਜਿਹੜੀ ਸਾਰੇ ਪੰਜਾਬ 'ਚ ਹੁਣ ਕੱਟ ਲੱਗ ਰਹੇ ਨੇ। ਅੱਠ ਘੰਟੇ ਜਿਹੜੀ ਸਪਲਾਈ ਹੁੰਦੀ ਹੈ ਪ੍ਰੋਵਾਈਡ ਕਰਨੀ ਹੁੰਦੀ ਹੈ, ਬਜਾਏ ਉਸ ਦੇ ਛੇ ਘੰਟੇ ਮਿਲ ਰਹੀ ਹੈ। ਉਸ ਦੇ ਰੀਜ਼ਨ ਪੀਸੀ ਪਟਿਆਲੇ ਵੱਲੋਂ ਬਾਰ-ਬਾਰ ਮੈਸੇਜ ਆ ਰਿਹਾ ਵੀ ਪਾਵਰ ਕੱਟ ਲਗਾ ਦਿੱਤਾ ਜਾਵੇ, ਜਿਹਦੇ ਬਾਰੇ ਅਸੀਂ ਉਹਨਾਂ ਨੂੰ ਕਨਵੇ ਕਰ ਚੁੱਕੇ ਹਾਂ ਤੇ ਉਹਦੀ ਸਮੱਸਿਆ ਦਾ ਅੱਜ ਹੱਲ ਹੋ ਜਾਏਗਾ।
ਤੁਸੀਂ ਪ੍ਰਦਰਸ਼ਨਕਾਰੀਆਂ ਨਾਲ ਮਿਲੇ ਵੀ ਹੋ, ਗੱਲਬਾਤ ਵੀ ਕੀਤੀ ਹੈ, ਕੀ ਸਿੱਟਾ ਨਿਕਲਿਆ ਜੀ?
ਸਿੱਟਾ ਇਹ ਸੀ ਕਿ ਜਿਹੜਾ ਉਹਨਾਂ ਦਾ ਮੈਸੇਜ ਸੀ ਅਸੀਂ ਗ੍ਰਿਡ ਤੇ ਕਨਵੇ ਕਰ ਚੁੱਕੇ ਹਾਂ ਤੇ ਪੀਸੀ ਪਟਿਆਲੇ ਨੂੰ ਅਸੀਂ ਮੈਸੇਜ ਵੀ ਕਰਤਾ ਤੇ ਕੰਸਰਨ ਲੈਟਰ ਲਿਖ ਕੇ ਤੇ ਵੈਸੇ WhatsApp message ਵੀ ਅਸੀਂ ਹੁਣ ਦੁਬਾਰਾ ਕਰ ਦਾਂਗੇ। ਹੋਪ ਸੋ ਅੱਜ ਹੋ ਜਾਏਗੀ ਸਮੱਸਿਆ ਹੱਲ ਇਹਨਾਂ ਦੀ।
ਜਿਸ ਤਰ੍ਹਾਂ ਕਿ ਪ੍ਰਦਰਸ਼ਨਕਾਰੀਆਂ ਵੱਲੋਂ ਸਪਸ਼ਟ ਰੂਪ 'ਚ ਕਿਹਾ ਗਿਆ ਕਿ ਜਿੰਨੀ ਦੇਰ ਐਕਸੀਅਨ ਸਾਹਿਬ ਆ ਕੇ ਗੱਲਬਾਤ ਨਹੀਂ ਕਰਦੇ, ਨਾ ਉਹ ਗੇਟ ਖੋਲਣਗੇ ਤੇ ਨਾ ਹੀ ਧਰਨਾ ਹਟੇਗਾ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇਸ ਬਾਰੇ ਅਸੀਂ ਐਕਸੀਅਨ ਸਾਹਿਬ ਨੂੰ ਕਨਵੇ ਕਰਤਾ, ਉਹ ਚੈਕਿੰਗ ਤੇ ਸੀ ਗੋਬਿੰਦਗੜ੍ਹ ਤੇ ਉਹ ਤੇ ਕੰਸਰਨ ਐਸਡੀਓ ਉਹ ਹੁਣੇ ਰੀਚ ਕਰ ਜਾਣਗੇ ਅੱਧੇ ਪੌਣੇ ਘੰਟੇ ਦੇ ਵਿੱਚ ਤੇ ਇਹਨਾਂ ਨੂੰ ਮਿਲ ਕੇ ਆਪਦੀ ਜਿਹੜੀ ਸਮੱਸਿਆ ਉਹ ਹੱਲ ਕਰਨ ਦੀ ਕੋਸ਼ਿਸ਼ ਕਰਨਗੇ ਪੂਰੀ।
ਐਸਡੀਓ ਸਾਹਿਬ, ਗੱਲ ਕਰਦੇ ਹਾਂ, ਪੰਜਾਬ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਲਗਾਤਾਰ ਨਿਰਵਿਘਨ ਅੱਠ ਘੰਟੇ ਸਪਲਾਈ ਦੀ, ਤੇ ਉੱਥੇ ਹੀ ਇਹ ਕਿਸਾਨ ਜਥੇਬੰਦੀਆਂ ਵੱਲੋਂ ਲਾਇਆ ਧਰਨਾ ਉਸ ਚੀਜ਼ ਦੀ ਪੋਲ ਖੋਲ ਰਹੇ ਆ, ਕੀ ਕਹਿਣਾ ਚਾਹੋਗੇ?
ਕਹਿਣਾ ਇਹ ਹੈ ਜੀ, ਦੋ ਤਿੰਨ ਦਿਨ ਗਰਮੀ ਜ਼ਿਆਦਾ ਹੋਣ ਕਰਕੇ ਕੰਸਰਨ ਘੱਟ ਸੀਗੇ ਜਿਹੜੇ ਪਿੱਛੋਂ ਪੀਸੀ ਦੇ ਲੱਗੇ ਸੀਗੇ, ਤੇ ਮੇਨ ਹੁਣ ਉਹਨਾਂ ਨੇ ਕਨਵੇ ਕਰਦੇ ਅੱਜ ਹੋ ਜਾਏਗੀ ਸਮੱਸਿਆ ਦਾ ਹੱਲ।
ਐਸਐਚਓ ਸਾਹਿਬ, ਬਿਜਲੀ ਗ੍ਰਿਡ ਦੋਰਾਹਾ ਵਿਖੇ ਧਰਨਾ ਲੱਗਿਆ ਜੀ ਕਿਸਾਨ ਜਥੇਬੰਦੀਆਂ ਤੇ ਆਲੇ ਦੁਆਲੇ ਦੇ ਪਿੰਡਾਂ ਵੱਲੋਂ, ਤੇ ਲਗਾਤਾਰ ਧਰਨਾ ਜਾਰੀ ਹੈ ਤੇ ਗੱਲ ਵੀ ਉੱਠੀ ਸੀ ਕਿ ਰੋਡ ਵੀ ਜਾਮ ਕਰਨਗੇ, ਕੀ ਮਾਮਲਾ ਜੀ?
ਬਿਜਲੀ ਦੀ ਸਪਲਾਈ ਨਾ ਪੂਰੀ ਹੋਣ ਕਰਕੇ ਰਾਮਪੁਰ ਦੇ ਪਿੰਡ ਵਾਸੀਆਂ ਵੱਲੋਂ ਜਿਹੜਾ ਇਹ ਕਦਮ ਉਠਾਇਆ ਗਿਆ ਹੈ। ਪਰੰਤੂ ਇਹਦੇ ਸੰਬੰਧੀ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕਰ ਲਈ ਗਈ ਹੈ। ਮਾਨਯੋਗ ਐਸਡੀਐਮ ਸਾਹਿਬ ਮੌਕੇ ਤੇ ਜਿਹੜੇ ਉੱਚ ਅਧਿਕਾਰੀ ਉਹਨਾਂ ਨੂੰ ਭੇਜ ਰਹੇ, ਜਲਦੀ ਇਹਨਾਂ ਦਾ ਰੈਜੂਲੇਸ਼ਨ ਕਰਕੇ ਇਹਨਾਂ ਨੂੰ ਜਿਹੜਾ ਧਰਨੇ ਤੋਂ ਪਾਰ ਕੀਤਾ ਜਾਵੇ।